ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਠੀਕ ਠਾਕ ਆ ਜੀ? ਤੇ ਅੱਜ ਇੱਕ ਤੁਹਾਡੇ ਨਾਲ ਆਪਾਂ ਸਾਰਿਆਂ ਨਾਲ ਵੀਡੀਓ ਸਾਂਝੀ ਕਰਦੇ ਹਾਂ ਕਿ ਦੇਖੋ, ਹਰ ਇੱਕ ਬੰਦਾ ਕਿਸਾਨ ਨੂੰ ਮਾੜਾ ਬੋਲਣ ਲੱਗ ਜਾਂਦਾ ਹਨਾ, ਵੀ ਅਗਲਾ ਕਹਿੰਦਾ ਯਾਰ ਵੀ ਸੜਕਾਂ ਤੇ ਧਰਨਾ ਲਾ ਕੇ ਬਹਿ ਜਾਂਦੇ ਆ, ਇਹ ਵਿਹਲੇ ਆ, ਇਹਨਾਂ ਨੂੰ ਕੰਮ ਕੋਈ ਨਹੀਂ ਗਾ। ਹੁਣ ਤੁਸੀਂ ਦੇਖੋ ਵੀ ਆਹ ਜਿਹੜੀ ਆ ਫਸਲ ਆ ਹਨਾ, ਤੇ ਧੁੰਦ ਵੀ ਕਹਿੰਦੀ ਦੇਣਾ ਕੀ ਆ ਤੇ ਠੰਡ ਵੀ ਕਹਿੰਦੀ ਦੇਣਾ ਕੀ ਆ ਤੇਰਾ। ਹੁਣ ਜੇ ਕਿਸੇ ਨੂੰ ਪੁੱਛਣ ਵਾਲਾ ਹੋਵੇ ਵੀ ਇਹ ਕਿਸਾਨ ਨੂੰ ਕਹਿੰਦੇ ਆਪਾਂ ਵੀ ਇਹ ਆਏਂ ਆ, ਇਹ ਮਾੜੇ ਆ, ਇਹ ਖੱਜਲ ਕਰਦੇ ਆ, ਤਾਂ ਬਾਈ ਜੀ ਜਿਹੜੀਆਂ ਕਣਕਾਂ ਖੜ੍ਹੀਆਂ ਨਾ, ਆਹ ਕਣਕਾਂ, ਤਾਂ ਇਹ ਕਣਕਾਂ ਹੀ ਸਿਰੇ ਚੜ੍ਹ ਕੇ ਤੁਹਾਡੇ ਡਰੰਮੀਆਂ ਦੇ ਵਿੱਚ ਆਟਾ ਬਣ ਕੇ ਪੈਣੀ ਆ। ਜੇਕਰ ਕਿਸਾਨ ਇਸ ਦੀ ਖਾਤਰ ਨਾ ਲੜਾਈ ਲੜਨ, ਤਾਂ ਇਹ ਕਣਕ ਆ ਜਿਹੜੀ, ਇਹ ਆਪਣੇ ਖੇਤਾਂ 'ਚੋਂ ਨਹੀਂ ਫਿਰ, ਇਹ ਤਾਂ ਤਕੜੇ ਅੰਬਾਨੀਆਂ ਅਡਾਨੀਆਂ ਬਾਈ ਸਾਰਿਆਂ ਦੇ ਗਡਾਊਨਾਂ ਦੇ ਵਿੱਚੋਂ ਆਊਗੀ ਤੇ ਆਟਾ ਹੀ ਆਊਗਾ ਤੇ ਸਿੱਧਾ 100, 150, ਹੋ ਸਕਦਾ ਪਾਕਿਸਤਾਨ ਵਾਲਾ ਹਾਲ ਹੋ ਜੇ। ਇਸ ਕਰਕੇ ਤੁਸੀਂ ਕਿਸਾਨ ਨੂੰ ਮਾੜਾ ਨਾ ਬੋਲੋ ਯਾਰ, ਕਿਉਂਕਿ ਇਹੋ ਜਿਹੀ ਰੁੱਤ ਦੇ ਵਿੱਚ ਹੈ ਨਾ, ਦੇਖੋ ਰੇਹ ਵੀ ਪਾਉਣੀ ਆ, ਸਪਰੇਅ ਵੀ ਕਰਨੀ ਆ, ਸਾਰਾ ਕੁਛ ਕਰਨਾ ਹੁੰਦਾ। ਤੇ ਜੇ ਹੁਣ ਆਪਾਂ ਗਲਤ ਬੋਲਾਂਗੇ ਤਾਂ ਮਾੜੀ ਗੱਲ ਆ। ਤੇ ਬਾਕੀ ਬਾਈ ਜਿਹੜੀਆਂ ਕੋਈ ਵਿੱਚ ਕਈ ਵਾਰੀ ਵੀਡੀਓ ਵੇਖੀਆਂ ਮੈਂ, ਉੱਥੇ ਮੰਨ ਕੇ ਚਲੋ ਧਰਨੇ 'ਤੇ ਬੈਠਿਆਂ ਨਾਲ ਕੀ ਕਰਦੇ ਆ ਵੀ ਅਸੀਂ ਤਾਂ ਯਾਰ ਸਾਡੀ ਖਾਤਰ ਨਾ ਲੜੋ, ਅਸੀਂ ਕੋਠਿਆਂ 'ਤੇ ਬੀਜ ਦਾਂਗੇ, ਛੱਤਾਂ 'ਤੇ ਬੀਜ ਦਾਂਗੇ, ਐਂ ਕਰ ਦਾਂਗੇ। ਪਰ ਜਿਹੜੀ ਬਾਈ ਆਹ ਧਰਤੀ ਮਾਂ 'ਤੇ ਆਹ ਚੀਜ਼ ਹੋਣੀ ਆ ਨਾ, ਉਹ ਕੋਠਿਆਂ 'ਤੇ ਨਹੀਂ ਹੁੰਦੀ। ਕੋਠਿਆਂ 'ਤੇ ਸਿਰਫ ਮੀਂਹ ਪੈ ਕੇ ਪਰਨਾਲਿਆਂ ਵਿੱਚ ਦੀ ਪਾਣੀ ਵਗ ਸਕਦਾ ਤੇ ਕਣਕਾਂ ਤੇ ਝੋਨੇ ਨਹੀਂ ਹੁੰਦੇ ਗੇ, ਨਾ ਸਬਜ਼ੀਆਂ ਹੁੰਦੀਆਂ ਉੱਥੇ। ਕਣਕਾਂ ਵੀ ਛੱਡੋ, ਕੱਲੀਆਂ ਸਬਜ਼ੀਆਂ, ਹੋਰ ਬਥੇਰੀ ਚੀਜ਼ ਦੀ ਲੋੜ ਹੁੰਦੀ ਆਪਾਂ ਨੂੰ, ਨਾ ਉਹ ਚੀਜ਼ ਹੁੰਦੀ ਆ। ਤਾਂ ਇਹ ਹੁਣ ਤੁਸੀਂ ਆਪ ਦੇਖ ਲਓ ਵੀ ਕਿਸਾਨ ਮਾੜਾ ਜਾਂ ਚੰਗਾ, ਜਿੰਨੀ ਵੀ ਪੈਦਾਵਾਰ ਆ ਸਾਰੀ, ਤਾਂ ਇਹ ਆਪਣੇ ਜਾਣੀ ਕਿ ਆਪਣੇ ਸਾਰੇ ਕੁੱਲ ਜੀਵ ਜੰਤੂ ਵਾਸਤੇ ਆ। ਤਾਂ ਇਸ ਕਰਕੇ ਕਿਸਾਨ ਨੂੰ ਅਗਲਾ ਅੰਨਦਾਤਾ ਐਵੇਂ ਨਹੀਂ ਕਹਿੰਦਾ ਗਾ। ਅੰਨਦਾਤਾ ਇੱਥੋਂ ਵੇਖੋ ਪੰਛੀ ਫਿਰਦੇ ਹਨ, ਇਹਨਾਂ ਨੇ ਵੀ ਢਿੱਡ ਭਰਨਾ, ਤਾਂ ਜੀਵ ਜੰਤੂ ਹਰ ਇੱਕ ਨੇ ਤੇ ਜਾਣੀ ਕਿ ਕਿਸਾਨਾਂ ਦੇ ਇਹ ਫਸਲਾਂ ਤੋਂ, ਇਹਨਾਂ ਤੋਂ ਸਾਰਾ ਕੁਛ ਪਰਮਾਤਮਾ ਨੇ ਅੱਗੇ ਦੀ ਅੱਗੇ ਵਿਧੀ ਬਣਾਈ ਵੀ ਆ, ਉੱਦਾਂ ਹੀ ਹੋਣਾ। ਇਸ ਕਰਕੇ ਜਿੰਨਾ ਚਿਰ ਆਪਾਂ ਕਿਸੇ ਦੀ ਤਹਿ ਤੱਕਰ ਨਹੀਂ ਜਾਂਦੇ ਗੇ, ਦੇਖਦੇ ਨਹੀਂ ਗੇ, ਪਤਾ ਨਹੀਂ ਆਪਾਂ ਨੂੰ, ਓਨਾ ਚਿਰ ਕਿਸੇ ਨੂੰ ਮਾੜਾ ਨਾ ਬੋਲਿਆ ਕਰੋ ਬਾਈ, ਕਿਉਂਕਿ ਹਰ ਇੱਕ ਕੰਮ ਹਰ ਇੱਕ ਜਾਣੀ ਕਿ ਵਿਧੀ ਦੇ ਹਿਸਾਬ ਨਾਲ ਹੁੰਦਾ। ਇਹ ਕੋਈ ਕੋਠੇ ਛੱਤਾਂ 'ਤੇ ਨਹੀਂ ਹੋਣ ਵਾਲਾ ਕੰਮ, ਇਹ ਤਾਂ ਧਰਤੀ ਮਾਂ ਦੀ ਕੁੱਖ 'ਚੋਂ ਹੀ ਪੈਦਾ ਹੁੰਦੀ ਚੀਜ਼, ਇੱਥੋਂ ਹੀ ਹੁੰਦੀ ਰਹੂਗੀ। ਠੀਕ ਆ ਜੀ। ਤੇ ਬਾਕੀ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਕੋਈ ਹੋਰ ਅਪਡੇਟ ਆਈ ਤਾਂ ਤੁਹਾਨੂੰ ਜ਼ਰੂਰ ਦੇਵਾਂਗੇ। ਪਰ ਬੇਨਤੀ ਆ, ਕਿਸਾਨ ਨੂੰ ਮਾੜਾ ਨਾ ਬੋਲਿਆ ਕਰੋ ਵੀਰ ਬਣ ਕੇ, ਕਿਉਂਕਿ ਬਹੁਤ ਜ਼ਿਆਦਾ ਅੱਧੀ ਰਾਤ ਨੂੰ 12-1 ਵਜੇ ਹੈ ਨਾ ਕਸ਼ਟ ਸਹਿ ਕੇ ਆਪਦਾ ਅਤੇ ਆਪਣੇ ਖਾਣ ਪੀਣ ਦਾ ਪ੍ਰੋਗਰਾਮ ਸਾਰਾ ਜੀਵ ਜੰਤੂ ਵਾਸਤੇ, ਇਹ ਪਰਮਾਤਮਾ ਨੇ ਇਸੇ ਕਰਕੇ ਇਹ ਦਰਜਾ, ਜਾਣੀ ਕਿ ਇਹ ਅੰਨਦਾਤਾ ਤਾਂ ਹੀ ਨਾਂ ਟਿਕਿਆ, ਕੋਈ ਕਿਸੇ ਨੇ ਨਹੀਂ ਟਿਕਾਇਆ ਗਿਆ, ਵਾਹਿਗੁਰੂ ਵੱਲੋਂ ਬਖਸ਼ਿਸ਼ ਆ ਇਹ। ਤਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਦਾ ਧੰਨਵਾਦ ਜੀ।